ਮੰਦਿਰ ਦਾ ਦਰਵਾਜ਼ਾ ਖੁੱਲ੍ਹਾ ਰਹਿ ਗਿਆ ਜੀ ਉਸ ਦਿਨ?
ਮੰਦਰ ਦਾ ਲੋਕ ਕੋਈ ਨਹੀਂ ਸੀ ਟੁੱਟਾ ਜੀ।
ਜੀ।
ਇਹਦਾ ਮਤਲਬ ਕੱਲਾ ਕੁੰਡਾ ਲੱਗਾ।
ਜੀ।
ਜੇ ਲੋਕ ਟੁੱਟਾ ਹੁੰਦਾ ਦਰਵਾਜ਼ਾ ਹਾਂ ਬਿਲਕੁਲ ਜੀ, ਜਿਹੜੀ ਟੱਲ ਸੱਚ ਗੱਲ ਉਹ ਸੱਚੇ ਹੀ ਆ।
ਫਿਰ ਅਣਗਹਿਲੀ ਵੀ ਰਹਿ ਗਈ, ਲਾਪਰਵਾਹੀ।
ਖੋਲ੍ਹਣਾ ਜਰਾ ਦੁਬਾਰਾ ਲੋਕ।
ਤੇ ਬੰਦਾ ਤਾਂ ਕੋਈ ਭੇਤੀ ਹੋਊਗਾ ਜੀ,
ਪੂਰਾ ਭੇਤੀ ਜੀ ਉਹਨੂੰ ਜਿੱਦਾਂ ਨਿਕਲਿਆ ਜਾਂ ਆਇਆ।
ਕਿਉਂਕਿ ਜਿਹੜਾ ਰਾਤ ਨੂੰ ਅਗਰ ਚਲੋ ਟੱਪ ਕੇ ਵੀ ਆਇਆ ਤਾਂ ਵੀ, ਜਾਂ ਰਾਤ ਵੀ ਰੁਕੇ ਆ, ਉਹਨੂੰ ਪਤਾ ਹੋ ਸਕਦਾ ਕਿ ਅੱਜ ਲੋਕ ਖੁੱਲ੍ਹੇ ਆ।
ਹਾਂਜੀ, ਇਹ ਸਿਰਫ ਪੰਡਿਤ ਜੀ ਨੂੰ ਪਤਾ ਵੀ ਕਿਹੜੇ ਕਿਹੜੇ ਲਾਏ ਆ ਤੇ ਕਿਹੜੇ ਕਿਹੜੇ ਰਹਿੰਦੇ ਆ।
ਹੋ ਸਕਦਾ ਅੰਦਰਲੇ ਲੋਕ ਵੀ ਖੁੱਲ੍ਹੇ ਹੋਣ, ਗੋਲਕ ਵਾਲੇ।
ਨਹੀਂ, ਹੁਣ ਗੋਲਕ ਵਾਲੇ ਲੱਗੇ ਹੋਏ ਸੀ,
ਨਹੀਂ, ਉਹ ਲੱਗੇ ਸੀ, ਉਹ ਲੱਗੇ ਹੋਏ ਸੀ,
ਗੋਲਕ ਵਾਲੇ ਲੱਗੇ।
ਉਹ ਗੋਲਕ ਵਾਲੀਆਂ ਚਾਬੀਆਂ ਸਾਰੀਆਂ ਜਿਹੜੀਆਂ ਕਮੇਟੀ ਅੰਡਰ ਹੁੰਦੀਆਂ।
ਉਹ ਲੱਗੇ ਹੋਏ ਸੀ।
ਕੀ ਲੱਗਦਾ ਕਿੰਨਾ ਕੁ ਚੜਾਵਾ ਹੋਊਗਾ ਅੰਦਾਜ਼ਾ ਹੀ, ਕਿਉਂਕਿ ਭੰਡਾਰਾ ਹੋ ਕੇ ਹਟਿਆ?
ਅੰਦਾਜ਼ਾ ਉਹੀ ਕੋਈ 50 ਔਰ 70 ਦੇ ਵਿੱਚ ਵਿੱਚ ਹੋ ਸਕਦਾ।
50,000 ਤੋਂ 70,000 ਦੇ ਵਿੱਚ।
ਹਾਂਜੀ ਹਾਂਜੀ।
ਕਿ ਧਾਰਮਿਕ ਸਥਾਨ ਜਿੱਥੇ ਜਾ ਕੇ ਅਸੀਂ ਹੱਥ ਹਾਂ ਜੋੜਦੇ ਦੋਸਤੋ, ਇਹ ਮਾੜੇ ਅਨਸਰ, ਇਹ ਨਸ਼ੇੜੀ ਉੱਥੇ ਵੀ ਜਾ ਕੇ ਜਿੰਦਰੇ ਨੇ ਤੋੜਦੇ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਧਾਰਮਿਕ ਸਥਾਨ ਜਿੱਥੇ ਜਾ ਕੇ ਸਾਨੂੰ ਸਕੂਨ ਮਿਲਦਾ, ਆਪਾਂ ਭੁੱਲਾਂ ਬਖਸ਼ਾਉਂਦੇ ਆ, ਰੱਬ ਨੂੰ ਧਿਆਉਂਦੇ ਆ, ਇਹ ਮਾੜੇ ਅਨਸਰ, ਮਾੜੀ ਸੋਚ ਵਾਲੇ ਚੋਰ ਉੱਥੇ ਵੀ ਜਾ ਕੇ ਘਿਨਾਉਣੀਆਂ ਹਰਕਤਾਂ ਕਰਦੇ ਆ, ਉੱਥੇ ਵੀ ਜਾ ਕੇ ਹੱਥ ਚਲਾਕੀ ਕਰਦੇ, ਆਪਣਾ ਲੱਗਦਾ ਦਾਅ ਲਾਉਂਦੇ ਆ। ਮੈਂ ਗੱਲ ਕਰ ਰਿਹਾ ਜੀ ਪ੍ਰਾਚੀਨ ਮੰਦਿਰ ਬਾਬਾ ਬਾਲਕ ਨਾਥ ਜੀ ਦਾ ਮੰਦਿਰ, ਜਿੱਥੇ 19 ਤਰੀਕ ਨੂੰ ਭੰਡਾਰਾ ਹੋ ਕੇ ਹਟਿਆ। ਹੁਣ ਦੱਸਿਆ ਜਾ ਰਿਹਾ ਕਿ ਬੀਤੀ ਸ਼ਨੀਵਾਰ ਜਦ ਸ਼ਾਮ ਦੇ ਵੇਲੇ ਆਰਤੀ ਹੋ ਰਹੀ ਸੀ, ਇੱਕ ਸ਼ੱਕੀ ਵਿਅਕਤੀ ਹੋ ਸਕਦਾ, ਇਹ ਸ਼ੱਕ ਜਤਾਇਆ ਜਾ ਰਿਹਾ ਕਿ ਹੋ ਸਕਦਾ ਇਹ ਵਿਅਕਤੀ ਜਿਹੜਾ 6 ਵਜੇ ਦੇ ਆਸ-ਪਾਸ ਮੰਦਿਰ ਦੇ ਅੰਦਰ ਦਾਖਲ ਹੁੰਦਾ, ਲੇਕਿਨ ਉਸ ਦੇ ਬਾਹਰ ਆਉਣ ਦੀ ਕੋਈ ਵੀਡੀਓ ਨਜ਼ਰ ਨਹੀਂ ਆਈ। ਹੁਣ ਇਹ ਮੰਦਿਰ ਦੇ ਅੰਦਰ ਜਾ ਕੇ ਕਿਸ ਕੋਨੇ ਵਿੱਚ ਛੁਪ ਜਾਂਦਾ ਹੈ ਜਾਂ ਸੌ ਜਾਂਦਾ ਜਾਂ ਟਾਈਮ ਟਪਾਉਂਦਾ, ਇਸ ਦਾ ਕੋਈ ਵੀ ਪ੍ਰੂਫ ਨਹੀਂ ਹੈ, ਕੋਈ ਐਵੀਡੈਂਸ ਨਹੀਂ ਹੈ। ਲੇਕਿਨ ਦੱਸਿਆ ਜਾ ਰਿਹਾ ਕਿ 4 ਵਜੇ ਦੇ ਆਸ-ਪਾਸ ਤੜਕੇ ਇਹ ਪਹਿਲਾਂ ਪੁਜਾਰੀ ਦੇ ਰੂਮ ਵੱਲ ਜਾਂਦਾ, ਦੇਖਦਾ ਕਿ ਪੁਜਾਰੀ ਸਾਹਿਬ ਸੁੱਤੇ ਪਏ ਆ, ਉਸ ਤੋਂ ਬਾਅਦ ਮੰਦਿਰ ਵੱਲ ਨੂੰ ਜਾਂਦਾ ਹੈ। ਔਰ ਇਸ ਨੂੰ ਲਾਪਰਵਾਹੀ ਕਹਿ ਲਓ, ਇਸ ਨੂੰ ਕੁਦਰਤਨ ਕਹਿ ਲਓ, ਜਾਂ ਇਸ ਨੂੰ ਕਹਿ ਲਓ ਕਿ ਚੋਰ ਦੀ ਚੰਗੀ ਕਿਸਮਤ ਕਿ ਮੰਦਿਰ ਦਾ ਮੇਨ ਗੇਟ ਜਿਹੜਾ ਉਸ ਦਾ ਲੋਕ ਨਹੀਂ ਲੱਗਾ ਹੁੰਦਾ, ਦਰਵਾਜ਼ਾ ਖੁੱਲ੍ਹਾ ਹੁੰਦਾ, ਤਾਂ ਇਹ ਚੋਰ ਜਿਹੜਾ ਆ ਮੰਦਿਰ ਦੇ ਅੰਦਰ ਦਾਖਲ ਹੁੰਦਾ ਤੇ ਦੱਸਿਆ ਜਾ ਰਿਹਾ ਕਿ 5 ਜਿੰਦਰੇ ਭੰਨਦਾ ਤੇ ਉੱਥੋਂ 50,000 ਤੋਂ ਲੈ ਕੇ 70,000 ਦੇ ਕਰੀਬ ਜਿਹੜੀ ਨਗਦੀ ਹੈ ਉਹ ਚੋਰੀ ਕਰ ਲੈਂਦਾ, ਜੋ ਆਮ ਸੰਗਤ ਨੇ ਚੜ੍ਹਾਵਾ ਚੜ੍ਹਾਇਆ ਹੁੰਦਾ। ਕਿਉਂਕਿ ਦੱਸਿਆ ਜਾ ਰਿਹਾ ਹੈ 19 ਤਰੀਕ ਨੂੰ ਭੰਡਾਰਾ ਹੋ ਕੇ ਹਟਿਆ ਤੇ ਜਿਹੜੀ ਸੰਗਤ ਹੈ ਉਹਨਾਂ ਵੱਲੋਂ ਚੜ੍ਹਾਵਾ ਜਿਹੜਾ ਚੜ੍ਹਾਇਆ ਜਾਂਦਾ ਹੈ ਮੰਦਿਰ ਦੇ ਅੰਦਰ, ਤਾਂ 50,000 ਤੋਂ ਲੈ ਕੇ 70,000 ਦੇ ਕਰੀਬ ਇਹ ਚੋਰ ਜਿਹੜਾ ਆ ਮੰਦਰ ਦੇ ਅੰਦਰੋਂ ਜਿਹੜਾ ਚੜਾਵਾ ਸੰਗਤ ਦਾ ਉਹ ਚੋਰੀ ਕਰਕੇ ਲੈ ਗਏ। ਲੇਕਿਨ ਇਹ ਵਿਸ਼ਾ ਗੰਭੀਰ ਹੈ ਕਿ ਜੇ ਧਾਰਮਿਕ ਸਥਾਨ ਤੇ ਇਸ ਤਰੀਕੇ ਚੋਰ ਆ ਕੇ ਰਾਤਾਂ ਕੱਟਣਗੇ ਤਾਂ ਜਿਹੜੇ ਪੁਜਾਰੀ ਆ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਕੀ ਪ੍ਰਬੰਧ ਹੋਣਗੇ, ਤੇ ਜੇ ਚੋਰ ਇਸ ਤਰੀਕੇ ਆਪਣਾ ਦਾਅ ਲਾਉਂਦੇ ਰਹਿਣਗੇ ਧਾਰਮਿਕ ਸਥਾਨ ਤੇ ਵੀ, ਤਾਂ ਆਮ ਥਾਵਾਂ ਬਾਰੇ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਅਸੀਂ ਸੁਰੱਖਿਅਤ ਹਾਂ। ਲੇਕਿਨ ਹਾਲੇ ਤੱਕ ਜਿਹੜੀ ਵੱਡੀ ਗੱਲ ਹੈ, ਇਸ ਚੋਰ ਦੀ ਉਹ ਤਸਵੀਰ ਸਾਹਮਣੇ ਨਹੀਂ ਆਈ ਜਿਸ ਵਿੱਚ ਪਤਾ ਲੱਗੇ ਕਿ ਇਹ ਮੰਦਿਰ ਤੋਂ ਇਸਨੇ ਐਗਜ਼ਿਟ ਕਦੋਂ ਲਈ ਹੈ। ਹਾਂ, ਇੰਨੀ ਗੱਲ ਜ਼ਰੂਰ ਦੱਸੀ ਜਾ ਰਹੀ ਹੈ ਕਿ ਇਹ ਡਿੱਗਦਾ ਢਹਿੰਦਾ ਲਟਕਦਾ ਤੁਰ ਰਿਹਾ ਸੀ, ਜਿੱਥੋਂ ਅੰਦਾਜ਼ੇ ਲਗਾਏ ਜਾ ਰਹੇ ਹਨ ਕਿ ਹੋ ਸਕਦਾ ਇਹ ਚੋਰ ਜਿਹੜਾ ਆ ਪੱਕੇ ਪਾਪੀਆਂ 'ਚ ਹੋਵੇ, ਪੱਕੇ ਨਸ਼ੇੜੀਆਂ 'ਚ ਹੋਵੇ। ਦਿਖਾਣੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ। ਤਾਂ ਬਾਬਾ ਬਾਲਕਨਾਥ ਮੰਦਿਰ ਜੀ ਦੀ ਪੂਰੀ ਕਮੇਟੀ ਸਾਡੇ ਨਾਲ ਹੈ ਤੇ ਇਹਨਾਂ ਦੇ ਪ੍ਰਧਾਨ ਧਰੂਵ ਜੀ ਤੋਂ ਪੂਰੀ ਜਾਣਕਾਰੀ ਲੈਣੇ ਘਟਨਾ ਹੋਈ ਕੀ ਹੈ। ਜੈ ਬਾਬੇ ਦੀ ਜੀ।
ਜੈ ਬਾਬਾ ਜੀ।
ਅੱਛਾ, ਘਟਨਾ ਹੋਈ ਕੀ ਹੈ ਜੀ ਇਹ?
ਇਹ ਘਟਨਾ ਸ਼ਨੀਵਾਰ ਲੇਟ ਟਾਈਮ ਸਵੇਰੇ ਕੋਈ 3:45 ਵਜੇ ਐਂਟਰੀ ਹੋਈ ਉਹਦੀ ਤੇ 50-55 ਮਿੰਟ ਉਹ ਮੰਦਿਰ ਦੇ ਅੰਦਰ ਰਿਹਾ। ਉਹਨੇ ਗੱਲੇ ਜਿਹੜੇ ਪੰਜ ਸੀ ਉਹਨਾਂ ਦੇ ਲੋਕ ਤੋੜੇ, ਪੈਸੇ ਕੱਢੇ ਤੇ ਫਿਰ ਆਪਣੇ ਪੈਸੇ ਪਿੱਛੇ ਕਰਕੇ ਤੁਰਦਾ ਹੋਇਆ ਬਾਹਰ ਨਿਕਲ ਗਿਆ। ਤੇ ਪੰਡਿਤ ਜੀ 15-20 ਮਿੰਟ ਬਾਅਦ 'ਚ ਉੱਠੇ ਆ। ਇੱਕ ਦਿਨ ਪਹਿਲਾਂ ਵੀ ਇਹ ਜਿਨ੍ਹਾਂ ਨੇ ਦੇਖਿਆ ਉਹਨਾਂ ਨੇ ਦੱਸਿਆ ਵੀ ਆਰਤੀ ਵੇਲੇ ਉਹ ਆਇਆ ਸੀ ਤੇ ਉਹਦੇ ਬਾਅਦ ਗਿਆ ਉਹ ਪਰਲੀ ਸਾਈਡ ਤੇ ਹੀ ਆ। ਇੱਧਰ ਸਾਡੇ ਨਾਲ ਬਿਲਡਿੰਗ ਬਣ ਗਈ।
ਸ਼ੱਕ ਹੈ ਮਤਲਬ?
ਨਾਲ ਦੀ ਬਿਲਡਿੰਗ ਪਹਿਲਾਂ ਅਸੀਂ ਦੀਵਾਰ ਉੱਚੀ ਚੱਕੀ ਹੋਈ ਸੀ ਆਪਣੀ ਹਾਲ ਦੀ, ਉਹਦੇ ਨਾਲ ਹੁਣ ਲੈਂਟਰ ਉਹਨੇ ਨਾਲ ਦਿਆਂ ਨੇ ਪਾਤਾ ਤੇ ਉਹਦੇ ਨਾਲ ਡਿਫਰੈਂਸ ਘੱਟ ਰਹਿ ਗਿਆ। ਹੋ ਸਕਦਾ ਉਧਰੋਂ ਟੱਪਿਆ ਹੋਵੇ ਜਾਂ ਇੱਧਰ ਕਿਸੇ ਸਾਈਡ ਤੋਂ ਆਇਆ ਜਾਂ ਪਹਿਲਾਂ ਹੀ ਅੰਦਰ ਸੀ, ਇਹਦਾ ਕੋਈ ਅੰਦਾਜ਼ਾ ਨਹੀਂ ਆਪਾਂ ਨੂੰ ਵੀ।
ਅੱਛਾ, ਮੰਦਿਰ ਦਾ ਦਰਵਾਜ਼ਾ ਖੁੱਲ੍ਹਾ ਰਹਿ ਗਿਆ ਜੀ ਉਸ ਦਿਨ?
ਆਪਾਂ ਮੰਦਰ ਦਾ ਲੋਕ ਕੋਈ ਨਹੀਂ ਸੀ ਟੁੱਟਾ ਜੀ। ਇਹਦਾ ਮਤਲਬ ਕੱਲਾ ਕੁੰਡਾ ਲੱਗਾ। ਜੇ ਲੋਕ ਟੁੱਟਾ ਹੁੰਦਾ ਦਰਵਾਜ਼ਾ ਹਾਂ ਬਿਲਕੁਲ ਜੀ, ਜਿਹੜੀ ਟੱਲ ਸੱਚ ਗੱਲ ਉਹ ਸੱਚੇ ਹੀ ਆ।
ਫਿਰ ਅਣਗਹਿਲੀ ਵੀ ਰਹਿ ਗਈ, ਲਾਪਰਵਾਹੀ।
ਤੇ ਆਪਾਂ ਲੋਕ ਦੇਖਦੇ ਹਾਂ ਵੀ ਲੋਕ ਜੇ ਨਹੀਂ ਸੀ ਤੇ ਬਾਕੀ ਲੋਕ ਦਾ ਵੀ ਇਹ ਸਿਰਫ ਪੰਡਿਤ ਜੀ ਨੂੰ ਪਤਾ ਵੀ ਕਿਹੜੇ ਕਿਹੜੇ ਲਾਏ ਆ ਤੇ ਕਿਹੜੇ ਕਿਹੜੇ ਰਹਿੰਦੇ ਆ।
ਹੋ ਸਕਦਾ ਅੰਦਰਲੇ ਲੋਕ ਵੀ ਖੁੱਲੇ ਹੋਣ, ਗੋਲਕ ਵਾਲੇ।
ਨਹੀਂ, ਹੁਣ ਗੋਲਕ ਵਾਲੇ ਲੱਗੇ ਹੋਏ ਸੀ, ਉਹ ਗੋਲਕ ਵਾਲੀਆਂ ਚਾਬੀਆਂ ਸਾਰੀਆਂ ਜਿਹੜੀਆਂ ਕਮੇਟੀ ਅੰਡਰ ਹੁੰਦੀਆਂ ਉਦੋਂ ਟਾਈਮ ਤੇ ਖੁੱਲ੍ਹਦੇ।
ਉਹ ਲੱਗੇ
ਸਿਰਫ 26 ਨੂੰ ਖੋਲ੍ਹਣਾ ਸੀ, 19 ਦਾ ਭੰਡਾਰਾ ਸੀ। ਤੇ ਭੰਡਾਰੇ ਤੋਂ ਬਾਅਦ ਕਲੈਕਸ਼ਨ ਜਿਹੜੀ ਆਮ ਗੱਲਿਆਂ ਨਾਲੋਂ ਵੱਧ ਹੁੰਦੀ ਆ ਤੇ ਉਹਨੂੰ ਵੀ ਨਿਗਾਹ ਹੋਊਗੀ ਵੀ ਹੁਣ ਭੰਡਾਰਾ ਹੋ ਕੇ ਹਟਿਆ ਤੇ ਪੈਸੇ ਹੋਣਗੇ ਜ਼ਿਆਦਾ।
ਤੇ ਬੰਦਾ ਤਾਂ ਕੋਈ ਭੇਤੀ ਹੋਊਗਾ ਜੀ?
ਪੂਰਾ ਭੇਤੀ ਜੀ ਉਹਨੂੰ, ਜਿੱਦਾਂ ਨਿਕਲਿਆ ਜਾਂ ਆਇਆ।
ਕਿਉਂਕਿ ਜਿਹੜਾ ਰਾਤ ਨੂੰ ਅਗਰ ਚਲੋ ਟੱਪ ਕੇ ਵੀ ਆਇਆ ਤਾਂ ਵੀ, ਜਾਂ ਰਾਤ ਵੀ ਰੁਕੇ ਆ, ਉਹਨੂੰ ਪਤਾ ਹੋ ਸਕਦਾ ਕਿ ਅੱਜ ਲੋਕ ਖੁੱਲੇ ਆ।
ਇਹ 40-45 ਸਾਲ ਚ ਪੰਜਵੀਂ ਛੇਵੀਂ ਚੋਰੀ ਹੈ ਜੀ ਬਾਬਾ ਜੀ ਦੇ ਮੰਦਿਰ।
ਬਾਹਰ ਮਤਲਬ ਬਾਹਰਲਾ ਐਲੂਮੀਨੀਅਮ ਵਾਲਾ ਲੋਕ ਨਹੀਂ ਟੁੱਟਿਆ ਸੀ?
ਬਾਹਰ ਵਾਲਾ ਜਿਹੜਾ ਮੇਨ ਆ ਕੁੰਡਾ, ਇਹ ਲੋਕ ਇੱਥੇ ਜਿੰਦਾ ਹੀ ਨਹੀਂ ਹੋਊਗਾ ਤਾਂ ਨਹੀਂ ਟੁੱਟਿਆ। ਇਹਦਾ ਆਪਾਂ ਇਹ ਅੰਦਾਜ਼ਾ ਲਾਉਂਦੇ, ਜੇ ਜਿੰਦਾ ਹੁੰਦਾ ਤਾਂ ਜ਼ਰੂਰ ਟੁੱਟਾ ਹੁੰਦਾ।
ਜੀ, ਹੁਣ ਕੀ ਲੱਗਦਾ ਕਿੰਨਾ ਕੁ ਚੜਾਵਾ ਹੋਊਗਾ ਅੰਦਾਜ਼ਾ ਹੀ, ਕਿਉਂਕਿ ਭੰਡਾਰਾ ਹੋ ਕੇ ਹਟਿਆ?
ਅੰਦਾਜ਼ਾ ਉਹੀ ਕੋਈ 50 ਔਰ 70 ਦੇ ਵਿੱਚ ਵਿੱਚ ਹੋ ਸਕਦਾ।
50,000 ਤੋਂ 70,000 ਦੇ ਵਿੱਚ।
ਹਾਂਜੀ।
ਸ਼ਿਵ ਸ਼ੰਕਰ ਭੋਲੇ ਭੰਡਾਰੀ ਵਾਲਾ ਜਿਹੜਾ ਮੰਦਿਰ ਹੈ, ਉਧਰ ਵੀ ਗੋਲਕ ਤੋੜੀ।
ਉਹ ਅਸੀਂ ਸਾਰੀ ਕਲੈਕਸ਼ਨ ਇੱਕ ਜਗ੍ਹਾ ਇਕੱਠੀ ਕਰ ਲਈ ਦੀ, ਕੱਲੇ ਕੱਲੇ ਕਦੇ ਗਿਣੀ, ਇੱਧਰੋਂ ਵੀ ਗਏ ਆ, ਜੇ ਉੱਧਰਲੇ ਹੁਣ ਚਾਹੇ 4000 ਆ ਜਾਂ 5000 ਆ।
ਜੀ। ਮੈਂ ਕਿਹਾ ਲੋਕ ਦੇ ਇੱਧਰਲੇ ਪਾਸੇ ਵੀ ਟੁੱਟਿਆ ਜੀ।
ਹਾਂ, ਲੋਕ ਇੱਧਰ ਵੀ ਟੁੱਟਾ ਜੀ।
ਇਹ ਵੀ ਟੁੱਟਿਆ।
ਅੱਛਾ, ਫਿਰ ਪੰਡਿਤ ਜੀ ਦੀ ਆਪਾਂ ਜੇ ਸੁਰੱਖਿਆ ਦੀ ਗੱਲ ਕਰੀਏ, ਜਿਵੇਂ ਇਹ ਤੇ ਇਹਨਾਂ ਦਾ ਪਰਿਵਾਰ ਇੱਥੇ ਰਹਿੰਦਾ, ਬਾਈ ਚਾਂਸ, ਕਿਉਂਕਿ ਨਾ ਜੋ ਸੀਸੀਟੀਵੀ ਆਪਾਂ ਦੇਖੀ ਆ ਕਿ ਇੱਥੋਂ ਚੋਰ ਜਿਹੜਾ ਇਹਨਾਂ ਦੇ ਦਰਵਾਜ਼ੇ ਵੱਲ ਨੂੰ ਜਾਂਦਾ, ਫਿਰ ਵਾਪਸ ਆਉਂਦਾ, ਜੇ ਉੱਠ ਜਾਂਦੇ ਇਹਨਾਂ ਤੇ ਵੀ ਹਮਲਾ ਕਰ ਸਕਦਾ ਸੀ।
ਹਾਂਜੀ ਹਾਂਜੀ, ਕਰ ਸਕਦਾ ਸੀ, ਕਿਉਂਕਿ ਉਹ ਤਿਆਰੀ ਸੀ।
ਜੀ
ਉਹਨੇ ਇਹਨਾਂ ਕੋਲ ਕੀ ਸੀ? ਕੁਛ ਵੀ ਨਹੀਂ।
ਜੀ ਜੀ।
ਤੇ ਅਗਲਾ ਜਿਹੜਾ ਆਇਆ, ਉਹ ਵਾਰਦਾਤ ਕਰਨ ਆਇਆ, ਉਹ ਕੁਛ ਵੀ ਮਾਰ ਸਕਦਾ ਹੈ, ਕਰ ਸਕਦਾ।
ਜਾਂ ਸਹਿ ਸੁਭਾਅ ਵੈਸੇ ਹੀ ਉੱਠ ਖੜਦੇ ਬਾਥਰੂਮ ਲਈ ਉੱਠ ਖੜਦੇ ਜਾਂ ਕਿਸੇ,
ਹਾਂਜੀ ਹਾਂ, ਉੱਠਦਾ ਹੀ ਆ ਜੀ ਬੰਦਾ ਆਪਣਾ ਤਿੰਨ ਚਾਰ ਵਾਰੀ ਵਾਲੇ।
ਪਰ ਸ਼ੁਕਰ ਹੈ ਵਾਰਦਾਤ ਤੋਂ ਬਾਅਦ ਉੱਠਿਆ।
ਪਰ ਇਹਨਾਂ ਦੀ ਜਾਨ ਦਾ ਜਿਹੜਾ ਬਚਾਅ ਹੈ, ਇਹ ਵੀ ਉਹ ਮਹਾਰਾਜ ਦੀ ਕਿਰਪਾ ਹੀ ਹੈ। ਬਾਕੀ
ਕੁਛ ਵੀ ਕਰ ਸਕਦਾ ਸੀ ਉਹ ਜਦੋਂ ਆਇਆ ਸੀ।
ਜੀ।
ਉਹਦਾ ਆਪਣਾ ਪੂਰੇ ਤੇ ਆਪਣੇ ਅੰਜਾਰ ਚ ਆਇਆ ਸੀ, ਇਹ ਤਾਂ ਉੱਧਰ ਸਵਰਗ ਉੱਠਣਾ ਸੀ ਇਹਨਾਂ ਨੇ।
ਦੇਖੋ, ਹਜ਼ਾਰ ਹਥਿਆਰ ਤਾਂ ਹੋਣਗੇ ਉਹਦੇ ਕੋਲ, ਕੋਈ ਸਾਥੀ ਵੀ ਹੋ ਸਕਦਾ ਬਾਹਰ ਹੋਵੇ,
ਹਾਂਜੀ, ਉਹ ਸੁਣਗੇ ਇਹ। ਹਾਂ, ਇਹ ਆਪਣੇ ਖਾਲੀ ਹੱਥੀ ਸੀਗੇ, ਠੀਕ ਹੈ ਨੀ?
ਹੋ ਸਕਦਾ ਜੀ, ਸਾਥੀ ਵੀ ਹੋ ਸਕਦਾ ਉਹਨਾਂ ਦਾ,
ਕੋਈ ਸਾਥੀ ਵੀ ਹੋ ਸਕਦਾ ਬਾਹਰ ਖੜਾ ਹੋਵੇ।
ਹਾਂਜੀ, ਫੇਰ ਅਸੀਂ ਆਪਣੇ ਹੁਣ ਸਵੈਕ ਉੱਠਣਾ।
ਕਿਉਂਕਿ ਸਾਡੇ 4-5 ਜਗ੍ਹਾ ਜੀ, ਉਹ ਸੀਤਲਾ ਮੰਦਿਰ ਆਹ ਮੇਨ ਗੇਟ, ਉਹ ਗਲੀ ਵਾਲਾ ਗੇਟ, ਤੇ ਇਹ ਲੋਕ ਜਿਹੜੇ ਆ ਇੱਧਰਲਾ ਗੇਟ
ਹਾਂ, ਮੰਦਰ ਆਓ, ਗਲੀ ਵਾਲਾ ਗੇਟ।
ਮੇਨ ਗੇਟ ਤੇ ਗਲੀ ਵਾਲੇ ਗੇਟ ਨੂੰ ਲੋਕ ਲੱਗਾ ਸੀ ਜੀ।
ਹੁਸਨ ਗਲੀ ਵਾਲੇ ਨੂੰ
ਲੱਗਿਆ ਸੀ ਇਹ ਵੀ ਲੱਗਿਆ ਸੀ, ਕਿਉਂ ਆਹ ਮੇਨ ਗੇਟ ਹੈ ਜੀ।
ਆਹ ਮੇਨ ਗੇਟ ਆ।
ਦੇਖੋ ਇੱਧਰ ਤਾਂ ਪ੍ਰੋਟੈਕਸ਼ਨ ਕਿੰਨੀ ਤਕੜੀ ਆ, ਦੇਖੋ ਜੀ,
ਆਹ ਮੇਨ।
ਹਾਂਜੀ ਹਾਂਜੀ।
ਇੱਧਰ ਪਰਿੰਦਾ ਵੀ ਨਹੀਂ ਅੰਦਰ ਆ ਸਕਦਾ।
ਹਾਂਜੀ, ਨਹੀਂ
ਵੜਦਾ ਨਹੀਂ, ਵੜਦਾ, ਇੱਧਰੋਂ ਨਹੀਂ
ਨਹੀਂ
ਆ ਸਕਦਾ।
ਵੜਦਾ।
ਇੱਧਰ ਵੀ ਲੱਗੇ ਸੀ, ਉੱਧਰ ਵੀ ਤਾਂ ਉੱਧਰ ਵੀ, ਸਾਰੇ ਪਾਸੇ ਲੱਗੇ।
ਉਹ ਜਾਂ ਤਾਂ ਕਿਤੇ 8:30 ਜਾਂ 9 ਵਜੇ ਆ ਕੇ ਟਿਕ ਗਿਆ ਇੱਥੇ, ਜਾਂ ਫਿਰ ਉਹ ਜਿਹੜੀ ਦੀਵਾਰ ਸਾਡੇ ਦੱਸਦੇ ਆ ਉਧਰੋਂ ਕਿਤੇ ਟੱਪਿਆ।
ਟਿਕ ਗਿਆ।
ਜੀ
ਕੋਈ ਨਾ ਕੋਈ ਤਾਂ ਰਸਤਾ ਉਹਨੇ ਲੱਭਿਆ ਹੀ ਆਉਣ ਦਾ।
ਜੀ ਜੀ।
ਇਹ ਦੋ ਹੀ ਚਾਂਸ ਆ ਬਸ ਉਹਦੇ ਲਈ, ਠੀਕ ਨੀ?
ਜੀ
ਜਾਂ ਉੱਧਰੋਂ ਆਇਆ ਉਹ ਤੇ ਜਾਂ ਅੰਦਰ ਰਿਹਾ ਉਹ।
ਜੀ। ਫਿਰ ਦੇਖੋ ਪੰਡਤ ਜੀ ਦੀ ਸੁਰੱਖਿਆ ਨੂੰ ਲੈ ਕੇ ਜਾਂ ਆਪਾਂ ਕੀ ਆਮ ਸੰਗਤ ਕਈ ਵੇਲੇ ਕੋਈ ਸਾਝਰੇ ਆ ਜਾਂਦਾ, ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਫਿਰ ਸਵਾਲ ਤਾਂ ਵੱਡੇ ਆ ਜੀ।
ਹਾਂਜੀ, ਹਾਂ, ਵੱਡੇ।
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੀ ਗੱਲ ਜੀ ਤੁਸੀਂ ਇਹ?
ਹੂੰ
ਪ੍ਰਸ਼ਾਸਨ ਦੇ?
ਅਸੀਂ ਇਸ ਮਾਮਲੇ ਤੇ ਕਦੇ ਕਿਸੇ ਦੇ ਨਾਲ ਕੋਈ ਵਿਚਾਰ ਨਹੀਂ ਕੀਤਾ ਜੀ।
ਹੂੰ।
ਜੀ। ਨਹੀਂ, ਪੁਲਿਸ ਨੂੰ ਵੈਸੇ ਇਤਲਾਹ ਕਰਤੀ?
ਪਹਿਲ ਪੁਲਿਸ ਨੂੰ ਇਤਲਾਹ ਦੇ ਦਿੱਤੀ, ਰਾਤੀ ਉਹ ਆਏ ਸੀ,
ਉਹਦਾ ਕਰਤੇ ਉਹਦੇ।
ਜੀ
ਉਹ ਲੈ ਗਏ ਮੂਵੀ ਬਣਾ ਕੇ ਆਪਣੀ। ਤੇ ਹੁਣ ਸਾਡੇ ਵਾਰਡ ਦੇ ਜਿਹੜੇ MC ਆ, ਉਹ ਕਹਿੰਦੇ ਮੈਂ SHO ਸਾਹਿਬ ਨੂੰ ਮਿਲੂੰਗਾ, ਉਹਦੇ ਬਾਅਦ ਤੁਸੀਂ ਲੋਕ ਲਵਾਇਓ।
ਜੀ ਜੀ ਜੀ।
ਉਹਨਾਂ ਦੀ ਵੇਟ ਕਰਦੇ ਹਾਂ ਅਸੀਂ।
ਜੀ। ਚਲੋ।